ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਇੱਥੇ ਸਤਨਾਮ ਵਾਹਿਗੁਰੂ ਦਾ ਜਾਪ ਦਾ ਲੰਗਰ ਤਿਆਰ ਕੀਤਾ ਜਾ ਰਿਹਾ। ਤੇ ਰੋਜ਼ ਤਿਆਰ ਕਰਕੇ ਲਿਆਂਦੇ? ਕਿਉਂ ਇੱਥੇ ਕਿਉਂ ਨਹੀਂ ਤਿਆਰ ਕੀਤਾ? ਘਰੋਂ ਲਿਆਏ?
ਜੀ, ਮੇਰੀ ਮੰਮਾ ਇੱਥੇ ਆ ਨਹੀਂ ਸਕਦੇ ਇਸ ਕਰਕੇ।
ਆ ਨਹੀਂ ਸਕਦੇ ਮੰਮਾ, ਇਸ ਕਰਕੇ ਇਹ ਤੁਸੀਂ ਦੇ ਕੇ ਜਾਂਦੇ ਹੋ। ਰਾਸ਼ਨ ਤੁਸੀਂ ਰੋਜ਼ ਤਿਆਰ ਕਰਦੇ, ਕਿੰਨਾ ਕੁ ਆਟਾ ਗੁੰਨ ਦਿੰਦੇ ਹੋ ਸਵੇਰੇ?
ਹਮੇਂ ਬੇਟੇ 20 ਰੁਪਏ ਕਾ ਲਾਵਾਂ, ਹਮਾਰੇ ਪਾਸ 40 ਰੁਪਏ ਆ ਜਾ।
ਅੱਛਾ।
40 ਕਾ ਲਾਵਾਂ ਤਾਂ 80 ਰੁਪਏ ਆ ਜਾ। ਅੱਛਾ। ਇੰਨੀ ਕਿਰਪਾ ਮਹਾਰਾਜ ਦੀ ਹੈ।
ਬੱਚੇ, ਛੋਟੇ ਛੋਟੇ ਬੱਚੇ ਰੋਜ਼ ਲੰਗਰ ਲਿਆ ਕਰਦੇ। ਚੱਲ ਤੁਸੀਂ ਪਾ ਦਿਓ ਜਾ ਕੇ ਬੱਚੇ। ਤੇ ਆਹ ਇਹਦੇ ਚ ਕੀ ਲਿਆਂਦਾ ਪੁੱਤ?
ਦੁੱਧ।
ਦੁੱਧ। ਦੇਖੋ ਤੁਸੀਂ, ਮੈਂ ਕਹਿੰਦਾ ਤਿਲਕਾ ਤਿਲਕਾ ਕਰਕੇ, ਕਹਿੰਦਾ ਬੂੰਦ ਬੂੰਦ ਕਰਕੇ ਸਾਗਰ ਭਰਦਾ ਹੈ।
ਪੰਜੋਖਰਾ ਸਾਹਿਬ ਬੱਚੇ ਜਾਣਾ, ਜੇ ਅਸੀਂ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੈ ਜਾਈਏ ਤਾਂ ਸਾਡੇ ਬੱਚੇ ਜਦੀ ਪਤਾ ਲੱਗੇਗਾ, ਇੰਨੇ ਬੱਚੇ ਕਹਾਂ ਵੀ ਮੰਮੀ, ਬੀਬੀ, ਹਰਕ੍ਰਿਸ਼ਨ ਜੀ ਮਹਾਰਾਜ ਤਾਂ ਛੋਟੀ ਕੁ ਉਮਰ ਕਾ, ਇਹਨੂੰ ਇੰਨੀ ਦੁਨੀਆ ਮੰਨ ਰਹੀ ਹੈ। ਹਮੇਂ ਇਸਨੂੰ ਕਹਾ ਵੀ ਬੇਟੇ, ਜੋ 8 ਸਾਲ ਕਾ ਥਾ, ਇਹਨੇ ਦਿੱਲੀ ਕਾ ਕੋਹੜ ਤੋੜਿਆ ਥਾ। ਜੇ ਬੱਚੇ ਹਮੇਂ ਆਪਣੇ ਬੱਚਿਆਂ ਨੂੰ ਸਿੱਧੇ ਤੌਰ, ਚੱਜ ਤੌਰ ਲੈ ਜਾਏ, ਜਦੀ ਬੱਚਿਆਂ ਨੂੰ ਅਕਲ ਆਵੇਗੀ।
ਆਹ ਚੀਜ਼ ਦਾ ਤਸਵੀਰ ਤੁਹਾਨੂੰ ਉਸ ਸਮੇਂ ਦੀ ਦਿਖਾ ਰਿਹਾ, ਉੱਥੇ ਪਿੱਛੇ ਇਤਿਹਾਸ ਲੈ ਕੇ ਜਾ ਰਹੇ ਆ। ਉਹੀ ਇਤਿਹਾਸ ਆ ਸਾਡਾ, ਸਾਡੀ ਮਾਤਾਵਾਂ ਦਾ ਉਹੀ ਇਤਿਹਾਸ ਆ। ਇਹ ਉਹੀ ਦਲੇਰ ਮਾਤਾਵਾਂ ਨੇ ਜਿਨ੍ਹਾਂ ਨੇ ਸੀਸ ਕਟਾ ਕੇ ਗਲੇ 'ਚ ਪਵਾਏ। ਇਹ ਉਹੀ ਮਾਤਾਵਾਂ ਨੇ ਜਿਨ੍ਹਾਂ ਨੂੰ ਵੱਢਿਆ ਟੁੱਕਿਆ ਗਿਆ, ਫਿਰ ਵੀ ਦਲੇਰੀ ਨਾਲ ਉਹਨਾਂ ਭਗਤਾਂ ਨੂੰ ਜਨਮ ਦਿੱਤਾ ਉਹਨਾਂ ਗੁਰੂ।
तो सच का खंडा, ਸੱਚ ਕਾ ਖੰਡਾ ਚੱਲਦਾ ਰਹੇਗਾ, ਝੰਡਾ ਝੂਲਦਾ ਰਹੇਗਾ। ਨਾ ਐਡੇ ਐਡੇ ਰੋਡ ਬਣਾਏ ਐ ਵੀ ਚੱਲ ਤੁਸੀਂ ਤਾਂ ਬੇਟੇ ਪੜ੍ਹੇ ਵੇ ਆ, ਅਸੀਂ ਤਾਂ ਅਨਪੜ੍ਹ ਐ।
ਬਿਲਕੁਲ, ਬਿਲਕੁਲ।
ਇੰਨੇ ਇੰਨੇ ਚੌੜ ਰੋਡ ਬਣਾਏ ਐ ਨੇ, ਕਾਸ ਵਾਸਤੇ? ਕਿੱਲਾਂ ਕੱਢਣੇ ਨੂੰ।
ਤਿਆਰ ਹੋ ਰਿਹਾ। ਪਰ ਇੱਥੇ ਦੀ ਇੱਕ ਹੋਰ ਤਸਵੀਰ ਤੁਹਾਨੂੰ ਬਹੁਤ ਸੋਹਣੀ ਤਸਵੀਰ ਦਿਖਾਵਾਂਗੇ ਵੀ ਇਹ ਘੋਲ ਇਦਾਂ ਨਹੀਂ ਜਿੱਤੇ ਜਾਂਦੇ, ਇਹ ਘੋਲਾਂ ਦੇ ਵਿੱਚ ਸੰਘਰਸ਼ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸ਼ੰਭੂ ਬਾਰਡਰ ਤੇ ਕਿਸਾਨੀ ਘੋਲ ਕਿੱਦਾਂ ਚੱਲ ਰਿਹਾ, ਉਹਦੇ ਪਿੱਛੇ ਵੀ ਬੜੇ ਪਿੱਛੇ ਗੱਲ ਹੈ ਕਿ ਪਿੰਡਾਂ ਨੇ ਸ਼ੰਭੂ ਬਾਰਡਰ ਤੇ ਜਦੋਂ ਕਿਸਾਨ ਪਹੁੰਚਦੇ ਆ ਕਿ ਜਿਹੜਾ ਲੰਗਰ ਸੀ, ਲੰਗਰ ਤੁਸੀਂ ਵਰਤਦਾ ਤਾਂ ਸ਼ੰਭੂ ਬਾਰਡਰ ਤੇ ਦੇਖਿਆ ਹੋਣਾ, ਪਰ ਉਹਦੇ ਪਿੱਛੇ ਜਿਹੜਾ ਹੈ, ਜਿਹੜਾ ਕਿ ਇੱਕ ਸੇਵਾ ਦੀ ਭਾਵਨਾ ਹੈ, ਜਿੱਥੇ ਕਿ ਇੱਕ ਮੁਸ਼ੱਕਤ ਹੈ, ਉਹ ਤੁਹਾਨੂੰ ਦਿਖਾਵਾਂਗੇ। ਇਹ ਪਿੰਡ ਦੇ ਵਿੱਚ, ਇਹ ਪਿੰਡ ਮਰਦਾਪੁਰ ਪਿੰਡ ਹੈ। ਇੱਥੇ ਆਸ-ਪਾਸ ਦੇ ਸਾਰੇ ਪਿੰਡਾਂ ਦਾ ਬਹੁਤ ਸਹਿਯੋਗ ਹੈ, ਪਰ ਮਰਦਾਪੁਰ ਪਿੰਡ ਦੇ ਵਿੱਚ ਫੇਰ ਦੀ ਤਸਵੀਰ ਦੇਖੋ, ਭੈਣਾਂ, ਬੀਬੀਆਂ ਤੇ ਬੀਬੀਆਂ ਆਪ ਤਿਆਰ ਕਰਦੀਆਂ ਨੇ। ਸਵੇਰੇ 2 ਵਜੇ ਆ ਜਾਂਦੀਆਂ ਨੇ ਤੇ ਲੰਗਰ ਸਾਰਾ ਤਿਆਰ। ਦੇਖੋ, ਪ੍ਰਸ਼ਾਦੇ ਤਿਆਰ ਹੋ ਰਹੇ ਆ, ਪਰ ਇੱਥੇ ਦੀ ਇੱਕ ਹੋਰ ਤਸਵੀਰ ਤੁਹਾਨੂੰ ਬਹੁਤ ਸੋਹਣੀ ਤਸਵੀਰ ਦਿਖਾਵਾਂਗੇ ਵੀ ਇਹ ਘੋਲ ਇਦਾਂ ਨਹੀਂ ਜਿੱਤੇ ਜਾਂਦੇ। ਇਹ ਘੋਲਾਂ ਦੇ ਵਿੱਚ ਸੰਘਰਸ਼ ਹੁੰਦੇ ਆ। ਛੋਟੇ ਤੋਂ ਛੋਟਾ ਬੰਦਾ, ਵੱਡੇ ਤੋਂ ਵੱਡਾ ਬੰਦਾ ਇਹਦੇ ਸਹਿਯੋਗ ਕਰਦਾ ਹੈ, ਤਾਂ ਇਹ ਸੰਘਰਸ਼ ਵਿੱਢੇ ਜਾਂਦੇ ਆ ਔਰ ਉਹਨਾਂ 'ਚ ਘੋਲ ਮਤਲਬ ਕਿ ਲੜੇ ਜਾਂਦੇ ਆ ਔਰ ਉਹਨਾਂ ਜਾਂਦੇ ਕੀਤਾ ਜਾਂਦਾ। ਉਹਦੀ ਇੱਕ ਤਸਵੀਰ ਦਿਖਾਵਾਂਗਾ। ਸਿੱਖਾਂ ਦਾ ਸਿਧਾਂਤ ਹੈ ਜਿਹੜਾ ਲੰਗਰ ਦਾ, ਉਸ ਲੰਗਰ ਦੇ ਸਿਧਾਂਤ ਨੇ ਕਿੱਥੇ ਤੱਕ ਦੇ ਵਿੱਚ ਧੂਮਾਂ ਤੱਕ ਪਹੁੰਚ ਕੀਤੀ ਆ। ਨਾਨਕ ਪਾਤਸ਼ਾਹ ਦੇ ਸਿਧਾਂਤ ਨੇ ਛੋਟੇ ਛੋਟੇ ਬੱਚਿਆਂ ਨੂੰ ਵੀ ਇਹੋ ਜਿਹਾ ਬਣਾ ਦਿੱਤਾ ਕਿ ਜਿਹੜੀ ਕਿ ਤੁਸੀਂ ਤਸਵੀਰ ਆ ਦੇਖੋ, ਇਹ ਬੱਚੀ ਛੋਟੀ ਜੀ ਆਪਣੇ ਘਰੋਂ, ਜਿਵੇਂ ਕਿ ਦੇਖਿਆ ਜਾਂਦਾ ਹੈ ਕਿ ਲੰਗਰ ਤਾਂ ਬਣ ਰਿਹਾ ਇਸ ਜਗ੍ਹਾ ਤੇ ਪੂਰਾ ਪੰਡਾਲ ਦੇ ਵਿੱਚ, ਪਰ ਉੱਥੇ ਹੀ ਤਸਵੀਰ ਦੇ ਵਿੱਚ ਦਿਖਾਵਾਂਗੇ ਇੱਕ ਨੇ ਘਰੋਂ ਹੀ ਲੰਗਰ ਤਿਆਰ ਕਰਕੇ ਲਾਇਆ। ਛੋਟੇ ਛੋਟੇ ਬੱਚੇ ਦੇਖੋ ਵਰਦੀਆਂ ਪਾ ਕੇ ਪਹੁੰਚੇ ਆ, ਵਰਦੀਆਂ ਪਾ ਕੇ ਸਿਰੇ ਲੰਗਰ ਪਾ ਕੇ ਕਰ ਰਿਹਾ। ਸਕੂਲ ਜਾਣ ਤੋਂ ਪਹਿਲਾਂ ਲੋਕ ਕਹਿੰਦੇ ਨੇ ਆਪਣੇ ਬੱਚਿਆਂ ਨੂੰ ਭੇਜਦੇ ਆ ਗੁਰਦੁਆਰਾ ਸਾਹਿਬ ਦੇ ਮੱਥਾ ਟੇਕਣ ਨੂੰ, ਪਰ ਇਹ ਬੱਚੇ ਇਸ ਜਗ੍ਹਾ ਤੇ ਮੱਥਾ ਟੇਕਣ ਆਉਂਦੇ ਆ ਇੱਕ ਹਿਸਾਬ ਦਾ, ਕਿਉਂਕਿ ਇੱਥੇ ਜਿਹੜਾ ਸੰਘਰਸ਼ ਚੱਲ ਰਿਹਾ, ਸੰਘਰਸ਼ ਦੇ ਵਿੱਚ ਜਿਹੜਾ ਘੋਲ ਦੇ ਵਿੱਚ ਇਹਨਾਂ ਦਾ ਸਹਿਯੋਗ ਚੱਲ ਰਿਹਾ, ਸੇਵਾ ਚੱਲ ਰਹੀ ਹੈ। ਬੱਚੇ ਆਉਣ ਵਾਲੇ ਸਮੇਂ ਦੇ ਇੱਕ ਬਹੁਤ ਵੱਡੀ ਇੱਕ ਉਹਨਾਂ ਦੇ ਵਿੱਚ ਉਹ ਚੀਜ਼ ਪੈਦਾ ਹੋਏਗੀ ਜਿਹੜੀ ਚੀਜ਼ ਆਪਾਂ ਆਪਣੇ ਬੱਚਿਆਂ 'ਚ ਅੱਜ ਭੁੱਲ ਚੁੱਕੇ ਹਾਂ। ਪਰ ਦੇਖੋ ਆ ਪਿੰਡ ਦਾ ਹੋਊਗਾ, ਛੋਟੇ ਛੋਟੇ ਬੱਚੇ ਆਪਣੇ ਘਰੋਂ 10-10, 20-20 ਪ੍ਰਸ਼ਾਦੇ ਲਿਆ ਕੇ ਇਕੱਠੇ ਕਰਕੇ ਘੋਲ ਦੇ ਵਿੱਚ ਭੇਜਦੇ ਆ। ਇਹ ਘੋਲ ਦੀ ਵੱਡੀ ਇੱਕ ਸੋਹਣੀ ਤਸਵੀਰ ਆ। ਇਹ ਬੱਚੇ ਦਾ ਦੇਖੋ 10 ਪ੍ਰਸ਼ਾਦੇ ਜ਼ਰੂਰ ਲਿਆ, ਪਰ 10 ਵੀ ਕਰੋੜਾਂ ਵਰਗੇ ਨੇ। ਤੇ ਗੱਲ ਕਰਾਂਗੇ ਬੱਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੇ, ਤੂੰ ਲੰਗਰ ਕਿਵੇਂ ਤਿਆਰ ਕਰਕੇ ਲਾਏ? ਤਿਆਰ ਕਰ ਕਰਕੇ ਤੇ ਰੋਜ਼ ਤਿਆਰ ਕਰਕੇ ਲਿਆਂਦੇ ਹੋ?
ਹਾਂਜੀ।
ਕਿਉਂ ਇੱਥੇ ਕਿਉਂ ਨਹੀਂ ਤਿਆਰ ਕੀਤਾ, ਘਰੋਂ ਕਿਉਂ ਲਿਆਏ ਹੋ?
ਜੀ, ਮੇਰੀ ਮੰਮਾ ਇੱਥੇ ਆ ਨਹੀਂ ਸਕਦੇ ਇਸ ਕਰਕੇ।
ਆ ਨਹੀਂ ਸਕਦੇ ਮੰਮਾ, ਇਸ ਕਰਕੇ ਫਿਰ ਤੁਸੀਂ ਲੈ ਕੇ ਜਾਂਦੇ ਹੋ?
ਹਾਂਜੀ।
ਸਕੂਲ ਜਾਣ ਤੋਂ ਪਹਿਲਾਂ ਇੱਥੇ ਆਉਂਦੇ ਹੋ?
ਹਾਂਜੀ।
ਅੱਛਾ ਅੱਛਾ, ਤੇ ਰੋਜ਼ ਹੀ? ਤੇ ਦੇਖੋ ਤੁਸੀਂ ਬੱਚੇ, ਛੋਟੇ ਛੋਟੇ ਬੱਚੇ ਰੋਜ਼ ਲੰਗਰ ਲਿਆ ਕਰਦੇ। ਜਦ ਤੁਸੀਂ ਪਾ ਦਿਓ ਜਾ ਕੇ ਬੱਚੇ। ਤੇ ਆ ਕਹਿੰਦੇ ਚ ਕੀ ਲਿਆਂਦਾ ਪੁੱਤ?
ਦੁੱਧ।
ਦੁੱਧ। ਦੇਖੋ ਤੁਸੀਂ, ਮੈਂ ਕਹਿੰਦਾ ਤਿਲਕਾ ਤਿਨਕਾ ਕਰਕੇ, ਕਹਿੰਦਾ ਬੂੰਦ ਬੂੰਦ ਕਰਕੇ ਸਾਗਰ ਭਰਦਾ ਹੈ। ਦੇਖੋ ਤੁਸੀਂ, ਮੈਂ ਕਹਿੰਦਾ ਤਿਲਕਾ ਤਿਨਕਾ ਕਰਕੇ, ਕਹਿੰਦਾ ਬੂੰਦ ਬੂੰਦ ਕਰਕੇ ਸਾਗਰ ਭਰਦਾ ਹੈ। ਇਸੇ ਤਰ੍ਹਾਂ ਇਹ ਲੰਗਰ ਬੂੰਦ ਬੂੰਦ ਕਰਕੇ ਚੱਲਦੇ ਆ। ਇਹ ਬੜੀ ਸੋਹਣੀ ਤਸਵੀਰ ਆ। ਛੋਟੇ ਛੋਟੇ ਬੱਚੇ, ਕਿੱਥੇ ਆਏ ਹੋ ਪੁੱਤ, ਕਿੱਥੇ ਆਏ ਹੋ?
ਘਰਾਂ ਤੋਂ ਆਏ।
ਅੱਛਾ, ਲੰਗਰ ਤਿਆਰ ਕਰਨ ਆਏ ਹੋ?
ਹਾਂਜੀ।
ਤੁਸੀਂ ਦੇਖੋ, ਆ ਦੇਖੋ ਤੁਸੀਂ। ਹਾਂਜੀ, ਕੀ ਕਹਿਣਾ ਹੈ, ਕੀ ਸੁਣਾਓਗੇ?
ਨਿਮਰਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਤੁਸੀਂ ਕਿੱਥੇ ਆਏ ਹੋ?
ਮੈਂ ਇਸੀ ਪਿੰਡ ਦੇ ਬਾਤੇ।
ਅੱਛਾ, ਕਿੱਥੇ ਆਏ ਹੋ?
ਇਸੀ ਪਿੰਡ ਬਾਤੇ।
ਪਿੰਡ ਮਾਤੇ ਆਏ ਹੋ। ਤੇ ਇੱਥੇ ਕੀ ਕਰ ਰਹੇ, ਇੱਥੇ ਕੀ ਕਰ ਰਹੇ ਹੋ?
ਸੇਵਾ।
ਅੱਛਾ, ਸੇਵਾ ਕਰ ਰਹੇ ਹੋ। ਤੁਸੀਂ ਦੇਖੋ, ਇੱਥੇ ਲੰਗਰ ਤਿਆਰ ਹੋ ਰਿਹਾ। ਬਜ਼ੁਰਗ ਦੇਖੋ, ਦਹੀਂ, ਲੱਸੀ ਦੇਖੋ, ਰਾਇਤਾ ਪਾ ਕੇ ਲਿਆਂਦਾ ਗਿਆ। ਬਿਲਕੁਲ, ਇੱਥੇ ਬਹੁਤ ਤਸਵੀਰਾਂ ਪਹਿਲਾਂ ਤੁਸੀਂ ਉੱਥੇ ਦਿਖਾ ਦੇਣਾ, ਮਾਤਾਵਾਂ ਨਾਲ ਗੱਲ ਕਰ ਲੈਣੇ ਆ। ਛੋਟੇ ਛੋਟੇ ਬੱਚੇ ਵੀ ਦੇਖੋ, ਪਿੰਡ ਦੇ ਬਜ਼ੁਰਗ ਆ ਦੇਖੋ।
ਤੂੰ ਤਾਂ ਬਸ ਸਾਡੀ ਗੱਲ ਕਹਿਣ ਦਾ ਮੌਕਾ ਦਿੱਤਾ ਜਾਵੇ, ਸਿਰਫ ਇੱਕ ਵਾਰ ਸਾਡੀ ਗੱਲ ਸੁਣੀ ਤੇ ਜਾਵੇ, ਕਮ ਤੋਂ ਕਮ ਸਾਨੂੰ ਜਿੱਥੇ ਤੱਕ ਪਹੁੰਚਣਾ ਹੈ, ਸਾਨੂੰ ਪਹੁੰਚਣ ਦਿੱਤਾ ਜਾਵੇ।
ਬਿਲਕੁਲ, ਬਹੁਤ ਨਿਮਰਤਾ ਨਾਲ ਦੇਖੋ, ਨਿਮਰਤਾ ਵੀ ਬੜੀ ਹੈ, ਸੇਵਾ ਵੀ ਬੜੀ ਹੈ, ਪਿਆਰ ਵੀ ਬੜਾ ਹੈ। ਕਹਿੰਦੇ ਆਪਾਂ ਲੜਨਾ ਨਹੀਂ ਚਾਹੁੰਦੇ, ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਆਪਾਂ ਤਾਂ ਲੰਗਰ ਪਕਾ ਕੇ ਦੇਣ ਵਾਲੇ ਆ, ਆਪਾਂ ਤੇ ਸੰਘਰਸ਼ ਕਰਨ। ਦੇਖੋ, ਮਾਤਾਵਾਂ ਨਾਲ ਗੱਲਬਾਤ ਕਰਾਂਗੇ। ਆਹ ਦੇਖੋ ਤੁਸੀਂ, ਲੰਗਰ ਤਿਆਰ ਹੋ ਰਿਹਾ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਮਾਤਾ, ਰੋਜ਼ ਲੰਗਰ ਤਿਆਰ ਕਰਦੇ ਹੋ?
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਕਿੰਨੇ ਵਜੇ ਆ ਜਾਂਦੇ ਹੋ?
5 ਵਜੇ ਆਵਾਂ ਜੀ, ਮੈਂ ਤਾਂ ਲੇਟ ਆਵਾਂ, ਬੱਚੇ ਆ ਛੋਟੇ ਛੋਟੇ।
ਅੱਛਾ, 5 ਵਜੇ, ਤੁਸੀਂ 5 ਵਜੇ ਆਉਂਦੇ ਹੋ?
ਹਾਂਜੀ।
ਤੇ ਨਾਲ ਛੋਟੇ ਛੋਟੇ ਬੱਚੇ ਕਿਉਂ ਲੈ ਕੇ ਆਉਂਦੇ ਹੋ?
ਇਹ ਬੱਚੇ, ਬਹੂ ਕੰਮ ਪਰ ਗਈ ਜੀ।
ਅੱਛਾ।
ਫਿਰ ਉਹ ਘਰਾਂ ਬੈਠਣਾ ਰੱਖਣਾ ਲਗਾ।
ਅੱਛਾ।
ਇਹ ਇੱਥੇ ਬੈਠ ਜਾ।
ਅੱਛਾ, ਅੱਛਾ।
ਹਾਂਜੀ।
ਫਿਰ ਤੁਹਾਨੂੰ ਸਾਰਾ ਕੁਝ ਦੇਖਣਾ ਪੈਂਦਾ ਨਾ, ਸਵੇਰੇ ਕੰਮ, ਸਾਰੇ ਕੰਮ ਹੁੰਦੇ ਆ।
ਹਾਂਜੀ।
ਬਿਲਕੁਲ, ਮਾਤਾਵਾਂ ਨਾਲ ਗੱਲ ਕਰਦੇ ਆ। ਉਹ ਇੱਧਰਲੇ ਪਾਸੇ ਦੇਖੋ ਤੁਸੀਂ, ਵੀਰ ਨੇ ਚੌਲ ਤੇ ਬਿਰਿਆਨੀ ਤਿਆਰ ਕਰ ਦਿੱਤੀ ਹੈ ਤੇ ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ, ਲੰਗਰ ਤਿਆਰ ਹੋ ਚੁੱਕਿਆ। ਤੇ ਆਹ ਚੀਜ਼ਾਂ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਤੁਹਾਨੂੰ ਦਿਖਾ ਰਹੇ ਆ ਵੀ ਅੰਮ੍ਰਿਤ ਵੇਲੇ ਹੀ ਲੱਗ ਜਾਂਦੇ ਆ। ਮਾਤਾ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਾਤਾ ਜੀ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਮਾਤਾ, ਕੀ ਕਹਿਣਾ ਚਾਹੋਗੇ ਤੁਸੀਂ, ਸਵੇਰੇ ਹੀ ਕਿੰਨੇ ਵਜੇ ਆ ਜਾਂਦੇ ਇੱਥੇ?
ਆਈ ਜਾਂਦੇ ਆ ਵੀਰ ਜੀ ਸਾਰੇ, ਕੋਈ ਚਲੇ ਜਾਂਦੇ ਆ, ਆ ਜਾਂਦੇ ਆ, ਆਪਣਾ ਆਪਣਾ। 2:30 ਵਜੇ ਜਿਵੇਂ ਉੱਧਰ ਜਾਂਦੇ, ਫੇਰ ਇੱਧਰ ਆ ਕੇ ਲਾ ਕੇ, ਐਵੇਂ ਕਰਦੇ ਰਹਿੰਦੇ ਆ।
ਮਾਤਾ, ਇੰਨਾ ਕਿਵੇਂ ਦੇਖ, ਸਵੇਰੇ ਸਾਰਿਆਂ ਦੇ ਘਰਾਂ 'ਚ ਕੰਮ ਹੁੰਦੇ ਆ, ਝਾੜੂ ਪੋਚਾ ਕਰਨਾ, ਬੱਚੇ ਸਕੂਲ ਤੋਰਨੇ, ਲੰਗਰ ਪਾਣੀ ਆਪਣੇ ਘਰ ਦਾ ਵੀ ਤਿਆਰ ਕਰਨਾ ਹੁੰਦਾ, ਇੰਨਾ ਸਮਾਂ ਕਿਵੇਂ ਕੱਢ ਲੈਂਦੇ ਤੁਸੀਂ?
ਨਹੀਂ ਵੀਰ ਜੀ, ਹੁਣ ਬੱਚੇ ਜਾਣਾ ਜ਼ਰੂਰੀ ਹੈ।
ਹਾਂਜੀ।
ਆਪਣਾ ਝਾੜੂ ਪੋਚਾ ਚਲੋ ਬਾਅਦ ਚ ਕਰ ਲੂੰਗੇ ਆਪਾਂ।
ਹਾਂਜੀ।
ਇਹ ਆਪਣਾ ਹੁਣ ਦੋ ਚਲੀਆਂ ਗਈਆਂ, ਇੱਕ ਆ ਗਈ ਇੱਧਰ, ਆਪਣੇ ਨੇੜੇ ਹੈ।
ਅੱਛਾ।
ਵਾਰੀ ਵਾਰੀ ਆਈ ਜਾਂਦੇ ਆ, ਜਾਈ ਜਾਂਦੇ
ਵਾਰੀ ਵਾਰੀ ਫਿਰ ਸਮਾਂ ਕੱਢ ਬਣਾਉਂਦੇ ਰਹਿੰਦੇ ਆ ਰਲ ਕੇ, ਹੈਂ?
ਹਾਂਜੀ।
ਕੀ ਕਹਿਣਾ ਚਾਹੋਗੇ, ਇੰਨਾ ਤੁਹਾਨੂੰ ਸਾਰੀ ਮੁਸ਼ੱਕਤ ਕਰਨੀ ਪੈ ਰਹੀ ਆ ਇੱਕ ਅੰਦੋਲਨ ਕਰਕੇ ਵੀ, ਹਨਾ, ਤੇ ਇਹ ਸੇਵਾ ਵਾਸਤੇ ਭਾਵਨਾ ਤੁਹਾਡੇ ਚ ਕਿੱਥੋਂ ਆਉਂਦੀ ਨੇ?
ਨਹੀਂ ਜੀ, ਆਪਣਾ ਜ਼ਰੂਰੀ ਕੰਮ ਹੈ, ਉਹ ਵੀ ਜ਼ਰੂਰੀ ਹੈ।
ਹਾਂਜੀ।
ਆਪਣਾ ਝਾੜੂ ਪੋਚਾ ਬਾਅਦ ਦਾ ਕੰਮ ਹੈ, ਉਹ ਜ਼ਰੂਰੀ ਹੈ ਉੱਧਰ ਪ੍ਰਸ਼ਾਦਾ ਦੇਣਾ।
ਸੇਵਾ ਕਰਨੀ ਜ਼ਰੂਰੀ ਹੈ।
ਹਾਂਜੀ।
ਕਿਉਂਕਿ ਭੈਣ ਭਰਾ ਉੱਥੇ ਬੈਠੇ ਹੋਏ ਸਾਰੇ ਜਣੇ, ਹਨਾ?
ਉਹਨਾਂ ਨੂੰ ਪ੍ਰਸ਼ਾਦਾ ਤਾਂ ਜ਼ਰੂਰੀ ਦੇਣਾ ਨਾ।
ਬਿਲਕੁਲ।
ਉਹ ਆਪਣੇ ਵੀਰ ਭੈਣ।
ਬਿਲਕੁਲ। ਮਾਤਾ ਜੀ, ਕੀ ਕਹੋਗੇ ਤੁਸੀਂ ਇਸ ਬਾਰੇ? ਤੇ ਸਵੇਰੇ ਕਿੰਨੇ ਵਜੇ ਆ ਜਾਂਦੇ ਮਾਤਾ ਸਵੇਰੇ?
ਬੇਟੇ ਨੇ ਜਿਹੜੀ ਬੇਟੀਆਂ ਹਮਾਰੀਆਂ ਵਹਾਂ 2:30-3 ਵਜੇ ਗੁਰਦੁਆਰਾ ਸਾਹਿਬ ਪਹੁੰਚ ਜਾ।
ਅੱਛਾ।
ਪਹਿਲਾਂ ਨੇ ਗੁਰਦੁਆਰਾ ਸਾਹਿਬ ਪ੍ਰਸਾਦੇ ਬਣਾਵੇਂਗੀਆਂ, ਫਿਰ ਉੱਥੇ ਤੇ ਆ ਕੇ ਨੇ ਉਰੇ ਬਣਾਵੇਂਗੀਆਂ।
ਮਾਤਾ, ਥੱਕਦੀਆਂ ਨਹੀਂ ਹੈਗੀਆਂ? ਸਾਰਾ ਦਿਨ ਇੰਨਾ ਕੰਮ, ਸਾਰਾ ਘਰ ਦਾ ਵੀ ਹੁੰਦਾ।
ਜਦ ਗੁਰੂ ਕੀ ਕਿਰਪਾ ਹੁਆ ਹੈ ਨਾ, ਗੁਰੂ ਨਾਨਕ ਬਾਬਾ ਜੀ ਨੇ 13 ਹੀ 13 ਤੋਲੀ ਗਿਆ, ਘਾਟਾ ਨਹੀਂ ਆਇਆ, 20 ਰੁਪਏ ਮਾ ਸਾਰੇ ਸਾਧੂ ਰਜਾ ਦੇਤੇ। ਅੱਛਾ। जो सच का खंडा बत, पापियां का नहीं है, जो प्रधानमंत्री पापी का, अधिकारी का नहीं है। अच्छा। जो सच का खंडा, सच का खंडा चलता रहेगा, झंडा झूलता रहेगा।
ਸੱਚ ਕਾ ਖੰਡਾ।
ਨਾ ਐਡੇ ਐਡੇ ਰੋਡ ਬਣਾਏ ਐ। ਇੱਕ ਚੱਲ ਤੁਸੀਂ ਤਾਂ ਬੇਟੇ ਪੜ੍ਹੇ ਹੋਏ ਆ, ਅਸੀਂ ਤਾਂ ਅਨਪੜ੍ਹ ਹੈ।
ਬਿਲਕੁਲ, ਬਿਲਕੁਲ।
ਇੰਨੇ ਇੰਨੇ ਚੌੜ ਰੋਡ ਬਣਾਏ ਐ ਨੇ, ਕਾਸ ਵਾਸਤੇ? ਕਿੱਲਾਂ ਕੱਢਣੇ ਨੂੰ। ਉਹ ਤਾਂ ਸਾਨੂੰ ਝਾੜੂ ਮਾਰ ਕੇ ਦਿਖਾਉਂਦਾ ਹੈ ਮੰਤਰੀ, ਪ੍ਰਧਾਨ ਮੰਤਰੀ, ਜੋ ਸੜਕ ਪਰ ਝਾੜੂ ਤਾਂ ਮਾਰ ਦੇ।
ਬਿਲਕੁਲ।
ਪੰਜੋਖਰਾ ਸਾਹਿਬ ਬੱਚੇ ਜਹਾਂ, ਜੇ ਅਸੀਂ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਲੈ ਜਾਵਾਂਗੇ, ਸਾਡੇ ਬੱਚਿਆਂ ਜਦੀ ਪਤਾ ਲੱਗੇਗਾ, ਇੰਨੇ ਬੱਚੇ ਕਹਾਂ ਵੀ ਮੰਮੀ, ਬੀਬੀ, ਹਰਕ੍ਰਿਸ਼ਨ ਜੀ ਮਹਾਰਾਜ तो छोटी जी को उम्र का, इन्हों ਇੰਨੀ ਦੁਨੀਆ ਮੰਨ ਰਹੀ ਹੈ। ਹਮੇਂ ਇਸਨੂੰ ਕਹਾ ਵੀ ਬੇਟੇ, यो 8 ਸਾਲ ਕਾ ਥਾ, ਇਨਨੇ ਦਿੱਲੀ ਕਾ ਕੋਹੜ ਤੋੜਿਆ ਥਾ। ਜੇ ਬੱਚੇ ਹਮੇਂ ਆਪਣੇ ਬੱਚਿਆਂ ਨੂੰ ਸਿੱਧੇ ਸੋ ਚੱਜ ਥੋੜ ਲੈ ਜਾਏ, ਜਦੀ ਬੱਚਿਆਂ ਨੂੰ ਅਕਲ ਆਵੇਗੀ।
ਬਿਲਕੁਲ।
ਹੁਣ ਅਸੀਂ ਕਿੱਥੇ ਲੈ ਜਾਏ? ਹੁਣ ਕਹਾ ਜਾਂਦੇ ਕਿਉਂ ਨਹੀਂ? ਮਹਾ ਮੰਤਰੀ ਝਾੜੂ ਮਾਰ ਕੇ ਸਾਫ਼ ਕਰ ਰਿਹਾ ਰੋਡਾਂ ਨੂੰ।
ਅੱਛਾ।
ਮੰਤਰੀ ਨਾ ਕਿੱਲਾਂ ਗੱਡਦੀਆਂ ਇੰਨੇ, ਨਾ ਇਹ ਝਾੜੂ ਮਾਰਾ, ਨਾਲੇ ਮਾਨੂੰ ਅਕਲਾਂ ਦੇ ਆਪ ਦੇ ਕਹਾ ਹੋਰਾਂ ਦੇ ਮੱਤਾਂ ਆਪ ਕਹਾ ਲੱਤਾਂ। ਪ੍ਰਧਾਨ ਮੰਤਰੀ ਜੀ, ਸਹੀ ਹੋ ਜਾਓ, ਗੁਰਦੁਆਰਾ ਸਾਹਿਬ ਜਾਇਆ ਕਰੋ, ਮਹਾਰਾਜ ਕਾ ਨਾਮ ਲਿਆ ਕਰੋ।
ਬਿਲਕੁਲ।
ਯੋ ਇੰਨਾ ਰੋਡ ਦਾ ਜਾਮ ਕਰਦੇ, ਥੋੜ ਥੋੜ ਜਾਮ ਕਰਦੇ, ਇਹਨੇ ਚੌੜੇ ਕਿਉਂ ਕਰੇ ਤੇ ਪੁੱਤ?
ਬਿਲਕੁਲ।
ਚੌੜੇ ਕਿਉਂ ਕਰੇ ਤੇ ਇਸਨੇ?
ਮਾਤਾ, ਜੇ ਸੱਟਾਂ ਲੱਗੀਆਂ ਆਪਣੇ ਬੱਚਿਆਂ ਦੇ ਤੁਹਾਡੇ, ਹਨਾ, ਬੜਾ ਦੁੱਖ ਆਇਆ ਨਾ ਤੁਸੀਂ ਇੱਥੇ
हाँ, दुख इसका भी बहुत आया। ਬਥੇਰੇ ਕਹਿੰਦੇ ਦਿਨ ਰੋਂਦੇ ਰਹੇ ਬੱਚੇ। जिसकी माँ का पुत्र उंगली बढ़ा ना, उसਨੂੰ ਪੀੜ हुआ। मोदी का क्या? ਚੱਲ ਜੇ ਮੋਦੀ का नहीं है, इसका तो है, हरियाणे वाले खट्टर का औलाद, इसਨੂੰ तो ਦੁੱਖ ਮੰਨਣਾ ਚਾਹੀਦਾ ਪੁੱਤ, ਹੈ ਨਹੀਂ ਇਸਕਾ। ਸਗੈਰ तो होंगे ਪੁੱਤ, ਭੈਣ ਭਾਈ ਵੀ ਹੋਂਗੇ, ਭਾਈ ਭਤੀਜੇ ਵੀ ਹੋਂਗੇ। ਖਾਣੇ ਆਲੇ ਤੋਂ 10 ਚਿਮੜ ਜਾ, ਪਹਿਲਾਂ ਇਨਕਾ ਕੋਈ ਨਹੀਂ ਹੁੰਦਾ।
ਬਿਲਕੁਲ। ਮਾਤਾ, ਫਿਰ ਸੇਵਾ ਕਰਨ ਚ ਕਿੰਨੀਆਂ ਬੀਬੀਆਂ ਤੁਸੀਂ ਸਿਰ ਲੱਗ ਜਾਂਦੀ ਸਾ?
ਬੇਟੇ ਸਾਰੀਆਂ ਦੇਖ ਲੈ, ਆਈ ਜਹਾਂ ਜਾਈ ਜਹਾਂ ਪੁੱਤ। ਆਪ ਆਪਣੀ ਵਾਰੀ ਵਾਰੀ ਡਿਊਟੀਆਂ ਨਿਭਾ ਰਹੀਆਂ ਬੇਟੀਆਂ ਆਪਣੀਆਂ। ਮਹਾਰਾਜ ਨੇ ਮਿਹਰ ਭਰਿਆ ਹੱਥ ਰੱਖਿਆ, ਤੰਦਰੁਸਤੀ ਦੇ ਬੱਚੀਆਂ ਨੂੰ।
ਮਾਤਾ, ਇਹ ਕਿੱਥੋਂ ਸ਼ਰਧਾ ਭਾਵਨਾ, ਪਿਆਰ ਕਿੱਥੋਂ ਮਾਤਾ ਪੈਦਾ ਹੋਇਆ ਤੁਹਾਡੇ ਮਨ 'ਚ ਇਹ ਸਾਰੀ ਚੀਜ਼ਾਂ ਨਾ? ਦੇਖੋ, ਸਾਰਿਆਂ ਕੋਲ ਲੋਕਾਂ, ਕਿਸੇ ਕੋਲ ਟਾਈਮ ਨਹੀਂ ਅੱਜ ਕੱਲ੍ਹ। ਪਹਿਲਾਂ ਸਮਾਂ ਕਿਹੋ ਜਿਹਾ ਆ ਗਿਆ, ਅੱਜ ਦੇ ਸਮੇਂ ਦੇ ਹਿਸਾਬ ਨਾਲ ਗੱਲ ਕਰੀਏ, ਹੁਣ ਤੇ ਕਿਸੇ ਦੇ ਵਿਆਹ ਤੇ ਨਹੀਂ ਕੋਈ ਜਾਂਦਾ, ਟਾਈਮ ਨਹੀਂ ਕਿਸੇ ਕੋਲ।
ਅਸੀਂ ਵੀਰੇ, ਅਸੀਂ ਵਾਰਸ ਕਿਹਦੇ ਐ? ਅਸੀਂ ਬਾਪੂ ਦੇ ਵਾਰਸ ਹਾਂ। ਮੇਰੇ ਦਸ਼ਮੇਸ਼ ਨੇ ਆਪਣੇ ਚਾਰੇ ਲਾਲ ਵਾਰਤੇ ਤੇ ਕੀ ਅਸੀਂ ਸੇਵਾ ਨਹੀਂ ਕਰ ਸਕਦੇ ਉਹਨਾਂ ਪਿੱਛੇ? ਉਹਨਾਂ ਦੀ ਦਾਤ ਇਹ ਬਖਸ਼ੀ ਵੀ ਅਸੀਂ ਬਾਪੂ ਦੇ ਪੁੱਤ ਆਂ, ਬਾਪੂ ਦੀ ਧੀਆਂ ਅਸੀਂ। ਉਨ ਫਰਜ਼ਾਂ ਦਾ ਅਸੀਂ ਚੱਲਦੇ ਆਂ, ਮਾਲਕ ਸਾਡੇ ਤੇ ਸਮਰੱਥਾ ਪਾਉਂਦਾ ਏ। ਐਡਾ ਕਹਿਰ ਏ, ਮੰਤਰੀ ਸੰਤਰੀ ਕਰਦੇ ਆ, ਅਸੀਂ ਸਹਿੰਦੇ ਆ, ਇਹ ਵੀ ਸਮਰੱਥਾ ਉਹਨਾਂ ਨੇ ਹੀ ਪਾਈ ਹੋਈ ਹੈ। ਹੋਰ ਕੀ ਕਰੀਏ, ਸਮਰੱਥਾ ਉਹਨਾਂ ਨੇ ਹੀ ਪਾਈ ਹੋਈ ਹੈ, ਅਸੀਂ ਆਪਣੇ ਇਸ਼ਟ ਨੂੰ ਮੰਨਦੇ ਆ।
ਉਹਨਾਂ ਤਾਂ ਸਿੱਖੀ ਪਿੱਛੇ ਆਪਣੇ ਬੱਚੇ ਮਾਰੇ ਨੇ, ਰਾਜ ਪਿੱਛੇ ਹਮਾਰੇ ਬੱਚਿਆਂ ਨੂੰ ਮਾਰ ਰਹੇ हैं। ਆਪਣੀ ਕੁਰਸੀਆਂ ਪਿੱਛੇ ਇਨਕੀ ਅੱਖਾਂ ਮੀਚੀ, ਕਬੂਤਰ ਵਾਂਗੂ ਅੱਖਾਂ ਮੀਚੀ ਬੈਠੇ ਦੇਖ ਰਹੇ हैं क्या ਬਣ ਰਿਹਾ। ਨਾ ਤਾਂ ਆਪਣੀ ਕੁਰਸੀਆਂ ਨੂੰ ਪਿੱਟ ਰਹੇ हैं, ਹਮੇਂ ਆਪਣੀ ਰੋਟੀ ਨੂੰ ਪਿੱਟ ਰਹੇ हैं।
ਮਾਤਾ ਦੇਖ ਲਓ, ਹੱਕ ਲੈਣ ਆਏ ਸੀ ਤੇ ਦੇਖੋ, ਤੁਹਾਨੂੰ ਸੇਵਾ ਦਾ ਮੌਕਾ ਮਿਲਿਆ, ਆਪਣੇ ਭੈਣ ਭਰਾ ਪੰਜਾਬ ਤੋਂ ਉੱਠ ਕੇ ਆਏ, ਉਹਨਾਂ ਦੀ ਤੁਸੀਂ ਸੇਵਾ ਕਰ ਰਹੇ ਹੋ, ਬੜਾ
हाँ जी, ਬੜੀ ਸੇਵਾ ਮਹਾਰਾਜ ਕਰਵਾ ਰਿਹਾ ਪੁੱਤ, ਕਰਵਾਉਂਦਾ ਹੀ ਰਹੇ ਮਹਾਰਾਜ।
ਮਾਤਾ ਜੀ, ਇੰਨਾ ਰਾਸ਼ਨ ਤੁਸੀਂ ਰੋਜ਼ ਤਿਆਰ ਕਰਦੇ ਹੋ, ਕਿੰਨਾ ਕੁ ਆਟਾ ਗੁੰਨ ਦਿੰਦੇ ਹੋ ਸਵੇਰੇ?
हमें बेटे 20 रुपये का ਲਾਵਾਂ, हमारे पास 40 रुपये आ जा।
ਅੱਛਾ।
40 का ਲਾਵਾਂ ਪੁੱਤ, 80 ਰੁਪਏ ਆ ਜਾ।
ਅੱਛਾ।
ਇੰਨੀ ਕਿਰਪਾ ਮਹਾਰਾਜ ਕੀ ਹੈ।
ਮਾਤਾ, ਕਿੰਨੇ ਕੁਇੰਟਲ ਆਟਾ ਗੁੰਨਦੇ ਹੁੰਦੇ ਸਵੇਰੇ ਰੋਜ਼?
ਸਵੇਰੇ ਹਮਾਰਾ 1 ਕੁਇੰਟਲ ਉਰੇ ਗੁੰਜਾ ਮੈਂ ਕਹਾ ਨੀ, 60 ਕਿਲੋ, 50 ਕਿਲੋ ਗੁਰਦੁਆਰਾ ਸਾਹਿਬ ਗੁੰਜਾ ਜੀ।
ਮਤਲਬ 1.5 ਕੁਇੰਟਲ ਆਟਾ ਰੋਜ਼ ਤੁਸੀਂ ਪਕਾ ਦਿੰਦੇ ਹੋ?
ਪਕਾ ਦੇ हैं जी, हाँ।
ਫਿਰ ਮਾਤਾ ਬੜੀ ਬੜੀ ਮਿਹਨਤ ਆ ਇਸ ਕੰਮ 'ਚ ਨਾ।
हाँ, ਬੱਚੇ ਮਹਾਰਾਜ ਕੇ ਹੈ, ਮਹਾਰਾਜ ਕੀ ਕਿਰਪਾ ਪੁੱਤ। ਜਦ ਬੰਦੇ ਕਾ ਮਹਾਰਾਜ ਸੱਚ ਪਰ ਖੜ ਜਾ ਨਾ, ਉਹ ਪਰਮਾਤਮਾ ਆਪੇ ਮਿਹਰ ਕਰਾ ਪੁੱਤ।
ਬਿਲਕੁਲ ਬਾਈ।
ਹਾਂ।
ਤੁਸੀਂ ਦੇਖੋ, ਮਾਤਾਵਾਂ ਦੀ ਭਾਵਨਾ ਆਪਣੇ ਗੁਰੂ ਨਾਲ ਜੁੜੀ ਹੋਈ ਆ, ਇਤਿਹਾਸ ਨਾਲ ਜੁੜੀ ਹੋਈ ਆ। ਇਹ ਸਾਰੀਆਂ ਮਾਤਾ ਬਹੁਤ ਦਲੇਰ ਨੇ। ਦੇਖਿਆ ਜਾਏ ਤੇ ਹਮੇਸ਼ਾ ਜਿਹੜੇ ਘੋਲ ਲੜੇ ਜਾਂਦੇ ਆ, ਜੰਗਾਂ ਲੜੀ ਜਾਂਦੀਆਂ, ਸੰਘਰਸ਼ ਲੜੇ ਜਾਂਦੇ ਆ, ਉਹ ਮਾਤਾਵਾਂ ਤੋਂ ਬਿਨਾਂ ਨਹੀਂ ਪੋਸੀਬਲ ਹੋ ਸਕਦੇ। ਮਤਲਬ ਉਹਨਾਂ ਦੇ, ਮਤਲਬ ਕਿ ਆਪਾਂ ਕਹਿ ਹੀ ਨਹੀਂ ਸਕਦੇ, ਕੋਈ ਸ਼ਬਦ ਨਹੀਂ ਬੋਲਿਆ ਜਾ ਸਕਦਾ ਕਿ ਜਿੱਥੇ ਮਹਾਰਾਜ ਨੇ ਬਾਣੀ ਦੇ ਵਿੱਚ ਕਿਹਾ ਹੈ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ", ਬਾਣੀ ਦੇ ਅੱਖਰਾਂ ਦੇ ਅਨੁਸਾਰ ਇਹ ਮਾਤਾਵਾਂ ਤੋਂ ਬਿਨਾਂ ਇਹ ਘੋਲ ਨਹੀਂ ਲੜੇ ਜਾਂਦੇ। ਕਿਉਂਕਿ ਜਦੋਂ ਗੁਰੂ ਸਾਹਿਬ ਦੇ ਟਾਈਮ 'ਚ ਜਿਹੜੇ ਸਿੰਘ ਸੀ ਸੰਘਰਸ਼ਾਂ ਵਿੱਚ ਜਾਂਦੇ ਸੀ, ਜਦੋਂ ਜੰਗਾਂ ਯੁੱਧਾਂ ਜਾਂਦੇ ਸੀ ਤੇ ਇਹ ਮਾਤਾਵਾਂ ਪਿੱਛੋਂ ਬਹਿ ਕੇ ਆਪਣੇ ਪਰਿਵਾਰ ਸਾਂਭਦੀਆਂ ਸੀ, ਉੱਥੋਂ ਪਿੱਛੋਂ ਸਾਰਾ ਹੀ ਜਿਵੇਂ ਅੱਜ ਤੁਸੀਂ ਦੇਖ ਰਹੇ ਹੋ, ਆਹ ਚੀਜ਼ ਦਾ ਤਸਵੀਰ ਤੁਹਾਨੂੰ ਉਸ ਸਮੇਂ ਦੀ ਦਿਖਾ ਰਹੇ ਆ, ਉੱਥੇ ਪਿੱਛੇ ਇਤਿਹਾਸ 'ਚ ਲੈ ਕੇ ਜਾ ਰਹੇ ਆ। ਉਹੀ ਇਤਿਹਾਸ ਆ ਸਾਡਾ, ਸਾਡੀ ਮਾਤਾਵਾਂ ਦਾ ਉਹੀ ਇਤਿਹਾਸ ਆ। ਇਹ ਉਹੀ ਦਲੇਰ ਮਾਤਾਵਾਂ ਨੇ ਜਿਨ੍ਹਾਂ ਨੇ ਸੀਸ ਕਟਾ ਕੇ ਗਲੇ 'ਚ ਪਵਾਏ। ਇਹ ਉਹੀ ਮਾਤਾਵਾਂ ਨੇ ਜਿਨ੍ਹਾਂ ਨੂੰ ਵੱਢਿਆ ਟੁੱਕਿਆ ਗਿਆ, ਫਿਰ ਵੀ ਦਲੇਰੀ ਨਾਲ ਉਹਨਾਂ ਭਗਤਾਂ ਨੂੰ ਜਨਮ ਦਿੱਤਾ, ਉਹਨਾਂ ਗੁਰੂਆਂ ਨੂੰ ਜਨਮ ਦੇਣ ਵਾਲੀਆਂ ਇਹੀ ਮਾਤਾਵਾਂ ਨੇ ਜਿਨ੍ਹਾਂ ਨੇ ਅੱਜ ਇਤਿਹਾਸ ਨਾਲ ਜੁੜੇ ਹੋਈਆਂ। ਜਦੋਂ ਆਪਾਂ ਗੱਲ ਪੁੱਛੀ ਵੀ ਲੰਗਰ ਕਿਵੇਂ ਤਿਆਰ ਕਰਦੇ, ਕਿੰਨੀ ਹਿੰਮਤ ਕਿੱਥੋਂ ਆਉਂਦੀ ਹੈ, ਕਹਿੰਦੇ ਸਾਡਾ ਗੁਰੂ ਸਭ ਕੁਝ ਵਾਰ ਗਿਆ ਤੇ ਆਪਾਂ ਤਾਂ ਵਿੱਚ ਕੁਝ ਵੀ ਨਹੀਂ, ਤੇ ਉਹਨਾਂ ਦੇ ਬੱਚੇ ਆਪਾਂ। ਇਤਿਹਾਸ ਦੀਆਂ ਇੱਥੋਂ ਸਾਰੀ ਗੱਲਾਂ ਸਾਨੂੰ ਚੀਜ਼ਾਂ ਮਿਲਦੀਆਂ ਨੇ। ਤੁਸੀਂ ਦੇਖੋ, ਬਿਲਕੁਲ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋ?
ਇਹ ਨਾ ਆਪਣੇ ਮਾਤਾ ਜੀ ਹੈ, ਇਹ ਆਪਣੇ ਅੰਦਰ ਘਰ ਹੈ ਇਹਨਾਂ ਦਾ। ਕਮਾਲ ਦੀ ਗੱਲ ਇਹ ਦੇਖੋ, ਇਹਨਾਂ ਦਾ ਜਿਹੜਾ ਧਰਮ ਹੈ ਉਹ ਮੁਸਲਮਾਨਾਂ ਤੋਂ ਹੈ।
ਅੱਛਾ।
ਤੇ ਪਹਿਲੇ ਦਿਨ ਤੋਂ ਦੇਖੋ, ਇਹ ਦਿਹਾੜੀਦਾਰ ਹੈ, ਮਤਲਬ ਰੋਜ਼ ਕਰਨ ਵਾਲੇ, ਰੋਜ਼ ਖਾਣ ਵਾਲੇ ਬੰਦੇ ਆ, ਹਨਾ। ਤੇ ਇਹਨਾਂ ਦੀ ਇੰਨਾ ਜਜ਼ਬਾ, ਸ਼ੁਰੂਆਤ ਲੰਗਰ ਦੀ ਪਹਿਲੇ ਦਿਨ ਇਹ ਖੁਰਚਣਾ ਲੈ ਕੇ ਸਭ ਤੋਂ ਪਹਿਲੇ 2 ਤੋਂ 2:30 ਵਜੇ ਦੇ ਲਗਭਗ ਇੱਥੇ 12 ਤਰੀਕ ਨੂੰ ਜਿਹੜਾ ਰਾਤ ਨੂੰ, ਸੌਰੀ, 13 ਤਰੀਕ ਤੜਕੇ, ਹਨਾ, ਇਹ ਸਭ ਤੋਂ ਪਹਿਲੇ ਖੁਰਚਣਾ ਲੈ ਕੇ ਇੱਥੇ ਪਹੁੰਚੇ ਆ। ਲੰਗਰ ਦੀ ਸੇਵਾ ਕਹਿੰਦੇ ਵੀ ਮੈਂ ਸ਼ੁਰੂ ਕਰਾਣੀ ਹੈ ਪਹਿਲੇ, ਵੀ ਸਭ ਤੋਂ ਪਹਿਲੇ ਇਹ ਬੈਠੇ ਆ ਕੇ।
ਜਿਵੇਂ ਦੇਖੋ ਵੀ ਮਾਤਾ, ਕੀ ਕਹਿਣਾ ਚਾਹੋਗੇ ਮਾਤਾ, ਇਹ ਕਿੱਥੋਂ ਭਾਵਨਾ ਆਈ, ਇੰਨਾ ਪਿਆਰ ਕਿੱਥੋਂ?
ਨਹੀਂ, ਨਹੀਂ, ਮੈਨੂੰ ਪਿਆਰ ਤਾਂ ਵਾਧੂ ਹੈ ਵੀ ਮੈਨੂੰ ਸੇਵਾ ਦਾ ਜਿਹੜੀ ਮਿਲ ਰਹੀ ਰੱਬ ਦੇ ਰਿਹਾ।
ਅੱਛਾ।
ਰੁਜ਼ਗਾਰ ਵੀ ਰੱਬ ਦਿੰਦਾ ਹੈ ਬਹੁਤ ਜ਼ਿਆਦਾ।
ਅੱਛਾ।
ਹਾਂਜੀ ਹਾਂ, ਮੈਨੂੰ ਤਾਂ ਪਿਆਰ ਠੀਕ ਆ।
ਸੰਗਤ ਅੱਜ ਮਾਤਾ ਨੇ ਹੱਥੇ ਖੁਰਚਣਾ ਫੜਿਆ, ਸਭ ਤੋਂ ਪਹਿਲਾਂ ਸੇਵਾ ਕਰਨਾ ਹੈ।
ਸੇਵਾ ਜੀ ਮੈਂ ਤਾਂ ਜ਼ਰੂਰ ਕਰਨੀ ਚਾਹਾਂ।
ਅੱਛਾ।
ਹਾਂਜੀ ਹਾਂ।
ਰੋਜ਼ ਮਾਤਾ ਰੋਜ਼ ਆਉਂਦੇ ਹੋ?
ਹਾਂਜੀ, ਰੋਜ਼ ਆਉਂਦੇ ਆ ਜੀ।
ਅੱਛਾ।
ਪਹਿਲਾਂ ਗੁਰਦੁਆਰੇ ਜਾਂਦੇ ਤੇ ਫਿਰ ਇੱਥੇ ਆਉਂਦੇ ਆ।
ਅੱਛਾ।
ਹਾਂਜੀ।
ਮਾਤਾ ਫਿਰ ਕਦੀ ਕਿਸੇ ਨੇ ਰੋਕਿਆ ਨਹੀਂ, ਡਰ ਨਹੀਂ ਸਰਕਾਰ ਸਰਕਾਰ ਦਾ ਕੋਈ ਡਰ ਨਹੀਂ?
ਮੈਨੂੰ ਕੋਈ ਰੋਕਦਾ ਨਹੀਂ ਹੈ। ਮੈਂ ਤਾਂ ਡਰ ਕਿਆ ਹੋਣਾ ਮੈਨੂੰ, ਇੱਕ ਦਿਨ ਤਾਂ ਮਰਨਾ ਹੀ ਮਰਨਾ ਜੀ।
ਅੱਛਾ।
ਹਾਂਜੀ।
ਬਾਕੀ ਕਹਿੰਦੇ ਨੇ ਜਦੋਂ ਕੋਈ ਸੇਵਾ ਦੇਖੋ ਮਾਤਾ।
ਨਹੀਂ ਨਹੀਂ, ਸੇਵਾ ਤਾਂ ਮੈਂ ਜ਼ਰੂਰ ਕਰਨੀ ਆ ਜੀ।
ਹਾਂ।
ਨਾ ਘਰ ਦੇ ਰੋਕਣ ਜੀ ਵੀ ਜਾਓ ਸੇਵਾ ਕਰਨ।
ਅੱਛਾ।
ਹਾਂਜੀ, ਮੈਂ 2:30 ਵਜੇ ਇਕੱਲੀ ਪਹੁੰਚ ਜਾਂਦੀ ਹਾਂ ਰਾਜ ਉੱਥੇ ਗੁਰਦੁਆਰੇ 'ਚ।
ਗੁਰਦੁਆਰੇ ਪਹੁੰਚੇ 2:30 ਵਜੇ?
ਹਾਂਜੀ।
ਦੇਖ ਲਓ ਤੁਸੀਂ, ਮਾਤਾ ਦੀ ਬੜੀ ਦਲੇਰੀ ਆ। ਇਹੋ ਜਿਹੀਆਂ ਮਾਤਾਵਾਂ ਦੇਖੋ, ਕਿਆ ਬਾਤ ਹੈ ਯਾਰ। ਇਹ ਇੰਟਰਵਿਊ ਦੇ ਵਿੱਚ ਆਪਾਂ ਨੂੰ ਬੜੀ ਖੁਸ਼ੀ ਹੱਲਾਸ਼ੇਰੀ ਮਿਲੀ। ਆਪਾਂ ਸਿਰ ਸਿਰ ਇੱਥੇ ਆਏ ਤੇ ਆਏ ਆ ਸਮਾਂ ਕੱਢ ਕੇ, ਪਰ ਸਾਡਾ ਆਇਆ ਪ੍ਰਵਾਨ ਹੋ ਗਿਆ ਇਹਨਾਂ ਮਾਤਾਵਾਂ ਨੂੰ ਦਿਖਾਣ ਦਾ। ਦੇਖੋ ਤੁਸੀਂ, ਬੜੀ ਖੁਸ਼ੀ ਹੋਈ ਆਹ ਵੀਡੀਓ ਪੂਰੀ ਦੇਖਣ ਵਾਲੇ। ਇਹ ਚੀਜ਼ ਕੋਈ ਨਹੀਂ ਦਿਖਾ ਰਿਹਾ, ਨਾ ਦਿਖਾ ਸਕਦਾ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜਾ ਪਿਆਰ, ਜਿਹੜੀ ਸੇਵਾ, ਇੱਥੋਂ ਪਤਾ ਲੱਗਦਾ ਵੀ ਇਹਨਾਂ ਦੇ ਵਿੱਚ ਕਿੰਨੀ ਕੁ ਗੱਲਬਾਤ ਆ, ਕਿੰਨੀ ਕੁ ਹਿੰਮਤ ਆ, ਕਿੰਨੀ ਕੁ ਦਲੇਰੀ ਆ। ਇਹ ਸਾਰੇ ਪਿੰਡ ਨੇ ਸ਼ੰਭੂ ਲਾਗੇ ਦੇ ਜਿਹੜੇ ਵੀ ਪਿੰਡ ਨੇ, ਬਹੁਤ ਜ਼ਿਆਦਾ ਸਹਿਯੋਗ ਇਹਨਾਂ ਦਾ। ਇਹ ਲੰਗਰ ਵੀ ਤਾਜ਼ਾ ਭੇਜਦੇ ਆ, ਤਿਆਰ ਕਰਕੇ ਕੁਇੰਟਲਾਂ ਦੇ ਹਿਸਾਬ ਨਾਲ ਆਟਾ ਗੁੰਨਦੇ ਆ। ਮੈਂ ਕਹਿੰਦਾ ਕੋਈ ਇੱਕ ਦਿਨ ਪਕਾਏਗਾ, ਦੋ ਦਿਨ ਪਕਾਉਂਦਾ, ਤੀਜੇ ਦਿਨ ਉਹ ਵੀ ਕਹਿੰਦਾ ਹੱਥ ਖੜੇ ਕਰ ਦਿੰਦਾ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ। ਪਰ ਆਹ ਦੇਖੋ ਇਹਨਾਂ ਦੀ ਇਹ ਤਸਵੀਰ, ਸਾਨੂੰ ਬੜੀ ਖੁਸ਼ੀ ਹੋਈ ਕਿ ਆਪਾਂ ਇਹ ਚੀਜ਼ ਦਿਖਾ ਰਹੇ ਆ, ਆਪਣੇ ਪੇਜ ਤੇ ਦਿਖਾ ਰਹੇ ਆ। ਹਾਂ ਭੈਣ, ਕੀ ਕਹੋਗੇ?
ਦੇਖੋ ਜੀ, ਸਾਨੂੰ ਨਾ ਇੱਕ ਬੇਨਤੀ ਹੈ ਸਰਕਾਰਾਂ ਅੱਗੇ ਵੀ ਸਾਡੇ ਜਿਹੜੇ ਵੀਰ ਬੈਠੇ ਆ, ਉਹਨਾਂ ਦੀ ਸਾਰੀ ਮੰਗਾਂ ਮੰਨ ਕੇ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਵਾਪਸ ਭੇਜੋ ਵੀ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੋਏਗਾ। ਅਸੀਂ ਲੜਨਾ ਨਹੀਂ ਚਾਹੁੰਦੇ, ਅਸੀਂ ਕੋਈ ਹਿੰਸਾ ਨਹੀਂ ਚਾਹੁੰਦੇ। ਵੀ ਸਾਨੂੰ ਤਾਂ ਬਸ ਸਾਡੀ ਗੱਲ ਕਹਿਣ ਦਾ ਮੌਕਾ ਦਿੱਤਾ ਜਾਵੇ, ਸਿਰਫ ਇੱਕ ਵਾਰ ਸਾਡੀ ਗੱਲ ਸੁਣੀ ਤੇ ਜਾਵੇ, ਕਮ ਤੋਂ ਕਮ ਸਾਨੂੰ ਜਿੱਥੇ ਤੱਕ ਪਹੁੰਚਣਾ ਹੈ ਸਾਨੂੰ ਪਹੁੰਚਣ ਦਿੱਤਾ ਜਾਵੇ।
ਬਿਲਕੁਲ।
ਸਾਡੀ ਹੱਥ ਜੋੜ ਕੇ ਬੇਨਤੀ ਹੈ ਸਾਰੀ ਮੇਰੀ ਭੈਣਾਂ ਦੀ, ਮੇਰੇ ਵੀਰਾਂ ਦੀ, ਸਭ ਦੀ, ਵੀ ਸਾਡੇ ਉੱਤੇ ਕਿਰਪਾ ਕਰੋ ਜੀ, ਸਾਡੀ ਗੱਲ ਸੁਣੋ। ਸਿਰਫ ਸਾਡੀ ਇੱਕ ਗੱਲ ਸੁਣ ਕੇ ਜੋ ਉਹ ਕਹਿਣਗੇ ਉਹ ਮਨਜ਼ੂਰ ਹੈ, ਪਰ ਸਾਨੂੰ ਕਹਿਣ ਦਾ ਮੌਕਾ ਦਿੱਤਾ ਜਾਵੇ ਜੀ।
ਬਹੁਤ ਬਹੁਤ ਨਿਮਰਤਾ ਨਾਲ ਦੇਖੋ, ਨਿਮਰਤਾ ਵੀ ਬੜੀ ਹੈ, ਸੇਵਾ ਵੀ ਬੜੀ ਹੈ, ਪਿਆਰ ਵੀ ਬੜਾ ਹੈ। ਕਹਿੰਦੇ ਆਪਾਂ ਲੜਨਾ ਨਹੀਂ ਚਾਹੁੰਦੇ, ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਆਪਾਂ ਤਾਂ ਲੰਗਰ ਪਕਾ ਕੇ ਦੇਣ ਵਾਲੇ ਆ, ਆਪਾਂ ਤੇ ਸੰਘਰਸ਼ ਕਰਨ ਵਾਲੇ ਆ, ਲੋਕਾਂ ਦਾ ਸਾਥ ਦੇਣ ਵਾਲੇ ਆ, ਲੋਕਾਂ ਦੀ ਸੇਵਾ ਕਰਨ ਵਾਲੇ ਆ। ਆਹ ਦੇਖੋ ਬਜ਼ੁਰਗ ਇੱਥੇ ਬੈਠੇ ਹੋਏ ਸਵੇਰੇ, ਆਹ ਬਜ਼ੁਰਗ ਵੀ ਸਵੇਰੇ ਆ ਜਾਂਦੇ ਆ, ਸੇਵਾ ਕਰਦੇ ਆ। ਦੇਖੋ ਪਿਆਜ਼ ਕੱਟੇ ਜਾ ਰਹੇ ਆ ਨਾਲ ਹਨਾ, ਤਾਂ ਨੌਜਵਾਨ ਵੀ ਨਾਲ ਲੱਗੇ ਆ। ਆਹ ਪਿੰਡਾਂ ਦੀ ਸੇਵਾ ਹੈ। ਕਿਹਦੇ ਕੋਲ ਸਮਾਂ ਸੀ ਅੱਜ ਕੱਲ, ਕਿਹਦੇ ਕੋਲ ਸਮਾਂ ਹੈਗਾ? ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਕੀ ਕਹਿਣਾ ਚਾਹੋਗੇ ਸੇਵਾ ਬਾਰੇ ਬਾਪੂ? ਸਵੇਰੇ ਲੱਗ ਜਾਂਦੇ ਤੁਸੀਂ ਬਜ਼ੁਰਗ।
ਸੇਵਾ ਸਭ ਭਾਈ ਰਲ ਮਿਲ ਕੇ ਕਰ ਰਹੇ ਹੈਂ ਜੀ, ਕੋਈ ਇਸਮੇਂ ਬੈਰ ਵਿਰੋਧ ਨਹੀਂ ਹੈ ਵੀ ਅਸੀਂ ਬੀਜੇਪੀ ਦੇ ਮੁੰਡਾ ਤਾਂ ਆਪਣੀ ਸੇਵਾ ਕਰ ਰਹੇ ਹਾਂ ਵਾਹਿਗੁਰੂ ਕੇ ਤੌਰ ਤੋਂ।
ਬਾਪੂ, ਇੱਕ ਚੀਜ਼ ਦੇਖਿਆ ਜਾਏ ਤਾਂ ਸੰਘਰਸ਼ ਜੋੜ ਦਿੰਦੇ ਆ ਲੋਕਾਂ ਨੂੰ, ਹਨਾ? ਅੱਜ ਕੱਲ ਲੋਕਾਂ ਕੋਲ ਸਮਾਂ ਨਹੀਂ ਜੀ ਹੈਗਾ, ਪਰ ਦੇਖੋ ਤੁਸੀਂ ਅੱਜ ਤੁਸੀਂ ਇਕੱਠੇ ਹੋ ਕੇ ਬੈਠੇ ਹੋ, ਸੰਘਰਸ਼ ਨੇ ਤੁਹਾਨੂੰ ਜੋੜਿਆ ਹੈ।
ਲੋਕਾਂ ਦੀ ਸੇਵਾ ਵਾਸਤੇ ਇਕੱਠੇ ਹੋਏ ਆ, ਜਿਹੜੀ ਤੋਂ ਦੂਰੋਂ ਸੰਗਤ ਆ ਕੇ ਬੈਠੀ ਹੈ, ਉਹਨਾਂ ਨੂੰ ਕੋਈ ਛਕਾਣਾ, ਭੁੱਖੇ ਥੋੜੀ ਮਾਰਨੇ।
ਬਿਲਕੁਲ।
ਹਾਂਜੀ।
ਬਿਲਕੁਲ। ਤੁਸੀਂ ਕੀ ਕਹੋਗੇ ਬਾਪੂ ਜੀ, ਜਿਹੜਾ ਸੰਘਰਸ਼ ਆ ਪਿਆਰ ਬਣਾ ਰਿਹਾ ਤੁਹਾਡੇ ਆਪਸ ਵਿੱਚ ਸਾਰੇ ਪਿੰਡਾਂ ਦੇ ਵਿੱਚ?
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ?
ਕਹਿਣਾ ਕਿਆ ਜੀ?
ਇਹ ਤਾਂ ਆਪਣਾ ਫਰਜ਼ ਹੈ ਇਹ ਤਾਂ।
ਹਾਂਜੀ, ਬਿਲਕੁਲ।
ਹੁਣ ਜਿਹੜੇ ਲੋਕ ਧਰਨੇ ਚ ਆ ਰਹੇ ਆ, ਆਪਣੇ ਭੈਣ ਭਰਾ ਹੈ ਸਾਰੇ ਉਹ।
ਬਿਲਕੁਲ, ਬਿਲਕੁਲ, ਬਿਲਕੁਲ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਾਰਾ ਕੁਝ, ਸਾਰਾ।